ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ ਆ ਬਾਈ। ਬੈਕ ਸਾਈਡ ਤੇ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ, ਬਿਲਕੁਲ ਜੈਨੂਅਨ ਆ, ਠੀਕ ਆ।
ਹਾਂਜੀ।
ਟਿਊਬਾਂ ਟਾਪਾਂ ਐਨ ਜਮਾ ਡਰਾਈ ਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ, ਪੰਜਾਬ ਨੰਬਰ।
ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਚਾਰ ਪੰਤਾਲੀ?
ਹਾਂਜੀ।
ਤੇ ਲੈਣ ਦੇਣ ਕਿੰਨੇ ਚ ਕਰੋਗੇ?
ਚਾਰ ਤੀਹ ਚ ਜੀ।
ਚਾਰ। ਕਿਹੜਾ ਮਾਡਲ ਆ ਬਾਈ ਇਹ?
ਇਹ ਵੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ।
ਇਹ ਵੀ ਕਿਰਲੋਸਕਰ ਇੰਜਨ।
ਕ੍ਰੋਸ। ਡਿਮਾਂਡ ਦੀ ਬਾਈ ਗੱਲਬਾਤ ਕਰੀਏ, ਡਿਮਾਂਡ ਕਿੰਨੀ?
ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ ਜੀ।
ਚਾਰ ਪੰਤਾਲੀ, ਤੇ ਲੈਣ ਦੇਣ ਕਿੰਨੇ ਚ ਕਰੋਗੇ?
ਇਹ ਚਾਰ ਦਸ ਜੀ।
ਹੈ?
ਚਾਰ ਲੱਖ ਦਸ ਹਜ਼ਾਰ।
ਚਾਰ ਦਸ ਚ ਪੈਂਤੀ ਹਜ਼ਾਰ ਰੁਪਇਆ ਮਾਨਤਾਨ ਬਾਈ ਸਵਰਾਜ ਸੱਤ ਸੌ ਚੁਤਾਲੀ ਦੇ ਵਿੱਚ ਹੋ ਜੂ ਕ੍ਰਾਸ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਟਰੈਕਟਰ ਮੰਡੀ ਤਲਵੰਡੀ ਸਾਬੋ ਵਿਖੇ ਆਏ ਆ। ਆ ਛੋਟਾ ਜਿਹਾ ਭਰਾ, ਪਰ ਨੌਲੇਜ ਬੰਦੇ ਨੂੰ ਬਹੁਤ ਆ ਗਈ। ਕਿੰਨੇ ਟਰੈਕਟਰ ਬਾਈ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ?
ਆਪਾਂ ਜੀ ਸੱਤ ਦਿਖਾਉਣੇ ਆ ਜੀ।
ਸੱਤ?
ਹਾਂਜੀ।
ਠੀਕ ਆ ਬਾਈ, ਹੋਰ ਠੀਕ ਠਾਕ ਹੋ?
ਹਾਂਜੀ, ਪੂਰੀ ਠੀਕ ਹੈ।
ਠੀਕ ਹੈ ਜੀ। ਮੈਂ ਬਈ ਖੁੱਲ ਕੇ ਬੋਲਣਾ ਆਪਾਂ, ਠੀਕ ਆ।
ਹਾਂਜੀ।
ਜਾਣਕਾਰੀ ਤੇਰੇ ਟਰੈਕਟਰ ਆ, ਤੂੰ ਹੀ ਦੇਣੀ ਆ। ਤੇ ਹੁਣ ਆਪਾਂ ਇਹਦੇ ਤੋਂ ਸ਼ੁਰੂ ਕਰਨ ਲੱਗੇ ਆ, ਹਨਾ।
ਹਾਂਜੀ।
ਲੈ ਵੀ ਦੋ ਹਜ਼ਾਰ ਸਤਾਰਾਂ ਮਾਡਲ ਆ, ਤੇ ਇਹ ਟਾਇਰਾਂ ਦੀ ਗੱਲਬਾਤ ਕਰੀਏ ਬਾਈ, ਮੂਹਰਲੇ ਤਾਂ ਜਮੇ ਨਵੇਂ ਆ, ਠੀਕ ਆ, ਬਿਲਕੁਲ ਨਵੇਂ ਟਾਇਰ ਆ।
ਜਮਾਂ ਜਮਾਂ ਨਵੇਂ ਨੇ ਜੀ। ਪਿਛਲੇ ਟਾਇਰ ਅੱਸੀ ਪੈਸੇ ਪਏ ਨੇ।
ਤੇ ਪਿਛਲੇ ਟਾਇਰ ਹੈਗੇ ਅੱਸੀ ਪੈਸੇ, ਪੈਡਦਾਨ ਵਗੈਰਾ ਬਿਲਕੁਲ ਵਧੀਆ ਹਾਲਤ ਦੇ ਵਿੱਚ ਆ।
ਹਾਂ।
ਸਾਰਾ ਟਰੈਕਟਰ ਆ ਬਾਈ ਚੌਂਕਦਾ। ਕਿੰਨੇ ਐਚਪੀ ਦੇ ਵਿੱਚ ਆ ਇਹ?
ਇਹ ਛੱਤੀ ਐਚ ਪੀ ਦੇ।
ਛੱਤੀ ਐਚਪੀ ਦੇ।
ਹਾਂਜੀ।
ਛੱਤੀ ਐਚਪੀ ਦੇ ਵਿੱਚ ਆ ਗਿਆ ਬਾਈ। ਤੇ ਹੁਣ ਇੱਧਰਲੀ ਸਾਈਡ ਤੋਂ ਦਿਖਾ ਦਿੰਨੇ ਆ। ਸਾਰਾ ਟਰੈਕਟਰ ਬਿਲਕੁਲ ਜੈਨੂਅਨ ਪਿਆ ਹੋਇਆ ਟਰੈਕਟਰ ਜੈ ਹੈ।
ਦੁਬਾਰਾ ਦੇ ਟਾਇਰ ਨੇ ਜੀ। ਦੁਬਾਰਾ ਦੇ ਟਾਇਰ, ਦੂਰੀ ਵਾਰ ਦੇ।
ਗੁੱਡੀਅਰ ਦੇ, ਉਹ ਪਿਛਲੇ ਗੁੱਡੀਅਰ ਦੇ ਟਾਇਰ ਆ।
ਹਾਂ। ਠੀਕ।
ਛਤਰੀ ਵਗੈਰਾ ਐ ਜਮਾ ਬਾਈ ਲਾ ਕੇ ਦੇਣਗੇ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ, ਪਾਵਰ ਸਟੀਅਰਿੰਗ ਆ ਗਿਆ।
ਹਾਂਜੀ, ਮਿਲ ਜੂਗਾ ਜੀ ਹਰ ਇੱਕ ਟਾਇਰ।
ਤੇ ਜੇ ਬਾਈ ਗੱਲਬਾਤ ਕਰੀਏ ਹੁਣ ਡਿਮਾਂਡ ਦੀ, ਡਿਮਾਂਡ ਇਹਦੀ ਕਿ ਚਾਰ ਤਰਤਾਲੀ, ਤੇ ਕਿੰਨੇ ਦੇ ਵਿੱਚ ਦੇ ਦੋਗੇ?
ਲੱਖ ਚਾਰ ਦਸ ਜੀ ਲਾਸਟ।
ਚਾਰ ਦਸ ਦੇ ਵਿੱਚ ਤੇਤੀ ਹਜ਼ਾਰ ਰੁਪਇਆ ਮਤਲਬ ਕਿ ਡਿਸਕਾਊਂਟ ਹੋ ਜਾਊਗਾ।
ਹਾਂਜੀ। ਹਾਂ।
ਹੁਣ ਆ ਗਿਆ ਮਹਿੰਦਰਾ ਦੋ ਹਜ਼ਾਰ ਇੱਕੀ ਮਾਡਲ ਦੋ ਸੌ ਪੈਂਹਠ। ਹਾਂ ਬਾਈ, ਇਹਦੀ ਜਾਣਕਾਰੀ ਦਿਓ ਜੀ।
ਨਾਲ ਦੇ ਟਾਇਰ ਵੀ ਅੱਸੀ ਪੈਸੇ ਪਏ ਨੇ ਟਰੈਕਟਰ ਨੂੰ।
ਠੀਕ ਆ।
ਬਾਈ ਸੌ ਘੰਟਾ ਓਰੀਜਨਲ ਚੱਲਿਆ ਜੀ।
ਬਾਈ ਸੌ ਘੰਟਾ।
ਹਾਂਜੀ, ਪਾਵਰ ਸਟੀਅਰਿੰਗ ਹੈ ਜੀ।
ਜੀ ਬਾਈ, ਡਬਲ ਡਿਸਟ੍ਰੀਬਿਊਟਰ ਆ ਗਿਆ, ਹਨਾ।
ਹਾਂਜੀ।
ਤੇ ਬਾਈ ਇਹ ਟਾਇਰਾਂ ਦੀ ਗੱਲਬਾਤ ਕਰੀਏ, ਟਾਇਰ ਕਿੰਨੇ ਪੈਸੇ ਪਾਏ ਹੋਏ ਆ?
ਅੱਸੀ ਪੈਸੇ ਆ ਨਾਲ ਦੇ ਚਾਰੇ।
ਚਾਰੋਂ ਟਾਇਰ ਅੱਸੀ ਪੈਸੇ, ਪੈਡਦਾਨ ਵਗੈਰਾ ਬਾਈ ਬਿਲਕੁਲ ਵਧੀਆ ਹਾਲਤ ਦੇ ਵਿੱਚ ਆ। ਆਹ ਦੇਖ ਲਓ, ਕਿਤੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ ਟਰੈਕਟਰ ਦਾ, ਸਾਰਿਆਂ ਨੂੰ ਪਲੱਸ ਪੁਆਇੰਟ। ਦੂਸਰਾ ਪਲੱਸ ਪੁਆਇੰਟ ਇਹ ਆ ਵੀ ਬਾਈ ਪੰਜਾਬ ਨੰਬਰ ਆ ਸਾਰੇ ਟਰੈਕਟਰ, ਹਨਾ।
ਹਾਂਜੀ।
ਤੇ ਹੈ ਇਹ ਇਹ ਹਰਿਆਣਾ ਹੈਗਾ, ਉਹ ਪਰਲਾ ਹਰਿਆਣੇ ਦਾ।
ਬਸ ਇੱਕ ਹੀ ਹਰਿਆਣਾ ਜੀ। ਇੱਕ ਹਰਿਆਣਾ ਜੀ। ਨਾ ਜੀ, ਇੱਕ ਆ। ਹਾਂਜੀ।
ਕੋਈ ਗੱਲ ਨਹੀਂ, ਆਪਾਂ ਇਹਦੀ ਗੱਲਬਾਤ ਕਰਦੇ ਆ। ਬਠਿੰਡੇ ਦਾ ਪੀ ਬੀ ਜ਼ੀਰੋ ਤਿੰਨ ਬਠਿੰਡੇ ਦਾ ਨੰਬਰ ਆ ਗਿਆ। ਛਤਰੀ ਵਗੈਰਾ ਬਾਈ ਲਾ ਕੇ ਦੇਣਗੇ।
ਲਾ ਦਾਂਗੇ।
ਤੇ ਬਾਈ ਹੁਣ ਜਿਹੜੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ?
ਤਿੰਨ ਲੱਖ ਸਤਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ।
ਤਿੰਨ ਤਿੰਨ ਸਤਾਨਵੇਂ, ਤੇ ਲੈਣ ਦੇਣ ਕਿੰਨੇ ਚ ਕਰ ਦੋਗੇ?
ਸਤਾਨਵੇਂ। ਇਹ ਤਿੰਨ ਪਝੱਤਰ ਜੀ।
ਤਿੰਨ ਪਝੱਤਰ ਜਾਂ ਤਿੰਨ ਪਝੱਤਰ ਦੇ ਵਿੱਚ ਆਹ ਟਰੈਕਟਰ ਬਾਈ ਲੈ ਜਾਓ।
ਹਾਂਜੀ।
ਹੁਣ ਆ ਗਿਆ ਬਾਈ ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਨੰਬਰ ਆ, ਦੋ ਹਜ਼ਾਰ ਬਾਰਾਂ ਮਾਡਲ ਆ।
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਪੰਜਾਬ ਨੰਬਰ।
ਤੇ ਭਾਈ ਪਹਿਲਾਂ ਟਰੈਕਟਰ ਦੀ ਕੰਡੀਸ਼ਨ ਆ ਉਹ ਚੈੱਕ ਕਰ ਲਓ, ਕਿਤੇ ਵੀ ਕੋਈ ਟਿਪ ਟੌਪ ਨਹੀਂ ਹੋਇਆ, ਠੀਕ ਆ।
ਪਾਵਰ ਸਟੀਅਰਿੰਗ ਹੈ ਜੀ।
ਪਾਵਰ ਸਟੀਅਰਿੰਗ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ। ਛਤਰੀ ਛੁਤਰੀ ਐ ਚੰਗੀ ਹਾਲਤ ਦੇ ਵਿੱਚ ਲੱਗੀ ਹੋਈ ਆ, ਮਰਗਾੜਾਂ ਦੇ ਉੱਪਰ ਫਿਲਮ ਚੜੀ ਹੋਈ ਆ, ਹਨਾ।
ਪਚਾਸੀ ਪੈਸੇ ਟਾਇਰ ਨੇ। ਪਚਾਸੀ ਪੈਸੇ ਟਾਇਰ ਨੇ ਜੀ ਇਹਦੇ।
ਪਚਾਸੀ ਪੈਸੇ ਟਾਇਰ ਆ ਚਾਰੋਂ, ਤੇ ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ, ਕਾਗਜ਼ ਪੱਤਰਾਂ ਦਾ ਬਿਲਕੁਲ ਐਨ ਜਮਾ ਓਕੇ ਆ।
ਹਾਂਜੀ। ਸਭ ਕੁਝ ਨਾਲ ਮਿਲੂਗੀ ਜੀ। ਕੋਈ ਨੀ, ਓਕੇ।
ਆਪਣੀ ਗਾਰੰਟੀ ਹੋਊ ਜੀ ਕਾਗਜ਼ ਪੱਤਰਾਂ ਦੀ।
ਤੇ ਪਹਿਲਾਂ ਹੀ ਦੱਸਦਾ ਤੁਹਾਨੂੰ ਵੀ ਪਾਵਰ ਸਟੀਅਰਿੰਗ ਆ ਗਿਆ ਬਾਈ। ਤੇ ਜੇ ਹੁਣ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ ਬਾਈ, ਡਿਮਾਂਡ ਕਿੰਨੀ?
ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ।
ਹਾਂ, ਚਾਰ ਪੱਚੀ,
ਚਾਰ ਦਸ ਚ ਹੋ ਜੂ ਸੌਦੇ।
ਚਾਰ ਦਸ ਦੇ ਵਿੱਚ।
ਹਾਂਜੀ।
ਠੀਕ ਆ, ਮਤਲਬ ਕਿ ਪੰਦਰਾਂ ਹਜ਼ਾਰ ਰੁਪਇਆ ਇਹਦੇ ਵਿੱਚੋਂ ਮਾਨਤਾਨ ਕਰ ਦੇਣਗੇ, ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ, ਹਨਾ।
ਹਾਂਜੀ।
ਲੈ ਵੀ ਹੁਣ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ ਆ ਬਾਈ। ਮਾਡਲ ਹੀ ਦੋ ਹਜ਼ਾਰ ਚੌਦਾਂ, ਟਰੈਕਟਰ ਦੀ ਕੰਡੀਸ਼ਨ ਬਹੁਤ ਵਧੀਆ ਪਈ ਹੋਈ ਆ। ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਆ ਗਿਆ।
ਕਿਰਲੋਸਕਰ ਇੰਜਨ ਹੈ।
ਕਿਰਲੋਸਕਰ ਦਾ, ਲੋ ਬਾਈ, ਕਿਰਲੋਸਕਰ ਦਾ ਬਾਈ ਇੰਜਣ ਆ।
ਹਾਂਜੀ।
ਛਤਰੀ ਛਤਰੀ ਵਧੀਆ ਕੰਡੀਸ਼ਨ ਦੇ ਵਿੱਚ ਆ, ਜਿਸ ਦੀ ਪਾਈਪਾਂ ਦੀ ਜਿਹੜੀ ਛਤਰੀ ਆ, ਤੇ ਸਾਰਾ ਟਰੈਕਟਰ ਜੈਨੂਅਨ ਪਿਆ ਹੋਇਆ, ਡਰਾਈ ਪਿਆ ਹੋਇਆ ਇੰਜਣ ਆ। ਹੁਣ ਆਪਾਂ ਇੱਧਰਲੀ ਸਾਈਡ ਤੋਂ ਚੈੱਕ ਕਰਾ ਦਿੰਦੇ ਹਾਂ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਬਈ ਰੇਟ ਆ। ਪਹਿਲਾਂ ਤਾਂ ਬਈ ਇਹ ਟਾਇਰਾਂ ਬਾਰੇ ਜਾਂ ਦੱਸੋ, ਕਿੰਨੇ ਪੈਸੇ ਪਏ ਹੋਏ ਆ?
ਟਾਇਰ ਜੀ ਸੱਤਰ ਪੈਸੇ ਪਏ ਨੇ ਪਿਛਲੇ ਲਾਈਨ।
ਸੱਤਰ ਪੈਸੇ, ਸੱਤਰ ਪੈਸੇ ਬਈ ਚਾਰੋਂ ਟਾਇਰ ਪਏ ਹੋਏ ਆ। ਬੈਕ ਸਾਈਡ ਤੇ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ, ਬਿਲਕੁਲ ਜੈਨੂਅਨ ਆ, ਠੀਕ ਆ।
ਹਾਂਜੀ।
ਟਿਊਬਾਂ ਟਾਪਾਂ ਐਨ ਜਮਾ ਡਰਾਈ ਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ, ਪੰਜਾਬ ਨੰਬਰ। ਤੇ ਉਸ ਤੋਂ ਬਾਅਦ ਬਾਈ ਜੇ ਹੁਣ ਇਹਦਾ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਬਾਈ ਇਹਦੀ?
ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਚਾਰ ਪੰਤਾਲੀ।
ਹਾਂਜੀ।
ਤੇ ਲੈਣ ਦੇਣ ਕਿੰਨੇ ਚ ਕਰੋਗੇ?
ਚਾਰ ਤੀਹ ਚ ਜੀ।
ਚਾਰ ਤੀਹ ਦੇ ਵਿੱਚ।
ਹਾਂਜੀ।
ਲੈ ਵੀ ਚਾਰ ਤੀਹ ਦੇ ਵਿੱਚ ਸਵਰਾਜ ਅੱਠ ਸੌ ਪਚਵੰਜਾ ਲੈ ਜਾਓ, ਨੰਬਰ ਆਪਾਂ ਸਕਰੀਨ ਦੇ ਉੱਪਰ ਛੱਡ ਦਾਂਗੇ। ਉਸ ਤੋਂ ਪਹਿਲਾਂ ਸਵਰਾਜ ਸੱਤ ਸੌ ਚੁਤਾਲੀ, ਕਿਹੜਾ ਮਾਡਲ ਆ ਬਾਈ ਇਹ?
ਇਹ ਵੀ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ, ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ, ਕਨੋਪੀ ਲੱਗੀ ਹੋਈ ਆ।
ਇਹ ਵੀ ਕਿਰਲੋਸਕਰ ਇੰਜਨ। ਕਨੋਪੀ
ਕਹਿਣ ਨੂੰ ਚੌਦਾਂ ਹਜ਼ਾਰ ਆ, ਤੇ ਜੇ ਕੰਡੀਸ਼ਨ ਦੀ ਗੱਲਬਾਤ ਕਰੀਏ, ਆਹ ਦੇਖ ਲਓ ਬਾਈ ਤੁਹਾਡੇ ਸਾਹਮਣੇ ਆ, ਦੋ ਹਜ਼ਾਰ ਵੀਹ ਵਾਲੀ ਕੰਡੀਸ਼ਨ ਪਈ ਹੋਈ ਆ, ਠੀਕ ਆ। ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਹਾਂ, ਟਾਇਰ ਜਮਾ ਨਵੇਂ ਆ, ਮਾਰ ਕੇ ਮੁੜ ਕੇ ਨਾ ਚੰਗੀ ਤਰ੍ਹਾਂ ਚੈੱਕ ਕਰ ਲਓ ਬਾਈ।
ਬੈਕ ਟਾਇਰ ਜਮਾ ਨਵੇਂ ਨਹੀਂ ਚੌਦਾਂ। ਹਾਂਜੀ, ਬਿੱਲ ਮਿਲ ਜੂ ਟਾਇਰਾਂ ਦਾ ਜੀ।
ਠੀਕ ਆ, ਬਿੱਲ ਮਿਲ ਜੂਗਾ। ਠੀਕ ਆ ਬਾਈ। ਤੇ ਪੈਰਦਾਨ ਵਗੈਰਾ ਬਈ ਜਿਵੇਂ ਦੇ ਹੈਗੇ ਸੀਗੇ ਉਵੇਂ ਦੇ ਹੀ ਆ, ਕਿਤੇ ਵੀ ਕੋਈ ਟਿਪ ਟੌਪ ਨਹੀਂ ਹੋਇਆ।
ਹਾਂਜੀ।
ਸਾਰਾ ਜਿਹੜਾ ਇੰਜਣ ਆ, ਡਰਾਈ ਪਿਆ ਹੋਇਆ ਇੰਜਣ ਆ। ਡਿਮਾਂਡ ਦੀ ਬਾਈ ਗੱਲਬਾਤ ਕਰੀਏ, ਡਿਮਾਂਡ ਕਿੰਨੀ?
ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ ਜੀ।
ਚਾਰ ਪੰਤਾਲੀ। ਤੇ ਲੈਣ ਦੇਣ ਕਿੰਨੇ ਜੀ ਕਰੋਗੇ?
ਇਹ ਚਾਰ ਦਸ ਜੀ।
ਹੈ ਚਾਰ ਦਸ ਚ ਪੈਂਤੀ ਹਜ਼ਾਰ ਰੁਪਇਆ ਮਾਨਤਾਨ ਬਾਈ, ਸਵਰਾਜ ਸੱਤ ਸੌ ਚੁਤਾਲੀ ਦੇ ਵਿੱਚ ਹੋ ਜੂ, ਕਿਰਲੋਸਕਰ ਇੰਜਨ ਦੇ ਵਿੱਚ ਆ।
ਚਾਰ ਲੱਖ ਦਸ ਹਜ਼ਾਰ। ਹਾਂਜੀ।
ਹੁਣ ਆ ਗਿਆ ਬਾਈ ਫਾਰਮ ਸੱਠ, ਠੀਕ ਆ, ਉੱਨੀ ਸੌ ਸਤਾਨਵੇਂ ਮਾਡਲ ਆ, ਟਾਇਰਾਂ ਟੂਰਾਂ ਹੈ, ਸਿੰਗਲ ਕਲੱਚ ਆ ਗਿਆ।
ਉੱਨੀ ਸੌ ਸਤਾਨਵੇਂ ਮਾਡਲ। ਸਿੰਗਲ ਕਲੱਚ ਹੈ ਜੀ। ਸਿੰਗਲ ਕਲੱਚ।
ਟਾਇਰਾਂ ਟੂਰਾਂ ਦੀ ਗੱਲਬਾਤ ਕਰੀਏ, ਕਿੰਨੇ ਪੈਸੇ ਪਏ ਹੋਏ ਆ ਪ੍ਰਧਾਨ?
ਪੱਚੀ ਪੈਸੇ ਟਾਇਰ ਨੇ।
ਪੱਚੀ ਪੈਸੇ, ਪੱਚੀ ਪੈਸੇ ਟਾਇਰ ਆ।
ਹਾਂਜੀ।
ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਬਾਈ, ਉਹ ਤੁਹਾਡੇ ਸਾਹਮਣੇ ਆ, ਜੈਨੂਅਨ ਕੰਡੀਸ਼ਨ ਆ। ਛੋਟੇ ਜ਼ਿਮੀਂਦਾਰਾਂ ਵਾਸਤੇ ਜਿਨ੍ਹਾਂ ਨੇ ਘੱਟ ਪੈਸੇ ਲਾਉਣੇ ਆ।
ਕੋਈ ਮਗਰਾਟਾਂ ਦੇ ਟੱਚਿੰਗ ਹੋਈ ਹੈ, ਬਾਕੀ ਓਰੀਜਨਲ।
ਹੈ ਬਰਗਾਡਾ ਦੀ ਕਦੀ ਟਿਪ ਟਾਪ ਹੋਈ ਆ ਹੈ।
ਮਗਰਾਟਾਂ ਦੇ, ਹਾਂਜੀ। ਹਾਂਜੀ।
ਠੀਕ ਆ ਬਾਈ, ਜਿਹੜਾ ਕੋਈ ਕੁਝ ਹੋਇਆ ਯਾਰ ਬਾਈ ਅੱਗੇ ਸਾਰਾ ਕੁਝ ਦੱਸ ਕੇ ਦੇਣਗੇ। ਤੇ ਛੋਟੇ ਜ਼ਿਮੀਂਦਾਰਾਂ ਵਾਸਤੇ ਜਿਨ੍ਹਾਂ ਨੇ ਘੱਟ ਖਰਚਾ ਕਰਨਾ, ਉਹਨਾਂ ਵਾਸਤੇ ਇਹ ਟਰੈਕਟਰ ਬਿਲਕੁਲ ਵਰਦਾਨ ਆ ਬਾਈ।
ਹਾਂਜੀ।
ਇੱਕ ਲੱਖ ਤਰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਤੇ ਲੈਣ ਦੇਣ ਕਿੰਨੇ ਚ ਹੋ ਜਾਊਗਾ?
ਇੱਕ ਲੱਖ ਤੀਹ ਹਜ਼ਾਰ।
ਇੱਕ ਤੀਹ ਚ?
ਹਾਂਜੀ।
ਇੱਕ ਤੀਹ ਦੇ ਵਿੱਚ ਬਾਈ ਆਹ ਟਰੈਕਟਰ ਆਹ ਟਰੈਕਟਰ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂਜੀ।
ਤੇ ਉਸ ਤੋਂ ਬਾਅਦ ਬਾਈ ਆ ਗਿਆ ਸਟੈਂਡਰਡ ਤਿੰਨ ਸੌ ਪੈਂਤੀ D I ਹਨਾ?
ਇਹ ਤਿੰਨ ਸੌ ਪੈਂਤੀ ਡੀ D I, ਦੋ ਹਜ਼ਾਰ ਦੋ ਹਜ਼ਾਰ ਛੇ ਮਾਡਲ ਆ ਜੀ।
ਇਹਦੇ ਬਾਰੇ ਬਾਈ ਜਾਣਕਾਰੀ ਦਿਓ। ਠੀਕ ਆ।
ਜਮਾ ਜੈਨੂਅਨ ਟਰੈਕਟਰ ਹੈ ਜੀ।
ਹਾਂ।
ਚਲਾ ਕੇ ਚੈੱਕ ਕਰ ਸਕਦੇ ਹੋ।
ਠੀਕ ਆ ਬਾਈ।
ਇੰਜਨ ਗੇਅਰ ਦੀ ਆਪਣੀ ਤਸੱਲੀ ਆ ਜੀ।
ਇੰਜਨ ਗੇਅਰ ਦੀ ਤਸੱਲੀ ਆ, ਕਾਗਜ਼ਾਂ ਦੀ ਤਸੱਲੀ ਆ?
ਹਾਂਜੀ, ਪੂਰੀ।
ਹਰਿਆਣੇ ਦਾ ਨੰਬਰ ਆ?
ਹਾਂਜੀ।
ਹਰਿਆਣੇ ਦਾ ਨੰਬਰ ਆ ਗਿਆ ਬਾਈ। ਬੈਕ ਸਾਈਡ ਤੋਂ ਇਹ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ, ਬਿਲਕੁਲ ਜੈਨੂਅਨ ਆ ਬਾਈ। ਠੀਕ ਆ, ਛਤਰੀ ਲਾ ਕੇ ਦੇਵੋਗੇ?
ਹਾਂਜੀ, ਲਾ ਦਾਂਗੇ।
ਛਤਰੀ ਲਾ ਕੇ ਦੇਣਗੇ ਬਾਈ। ਕਿਤੇ ਵੀ ਕੋਈ ਟਿਪ ਟਾਪ ਨਹੀਂ ਹੋਇਆ। ਜਿਹੋ ਜਿਹਾ ਟਰੈਕਟਰ ਬਾਈ ਵਰਗੇ ਨੇ ਗਾਹਕਾਂ ਤੋਂ ਲਿਆ ਸੀ, ਉਹੋ ਜਿਹਾ ਹੀ ਪਿਆ। ਮਰਗਾੜ ਵਗੈਰਾ ਕਰ ਸਕਦੇ ਹੋ ਚੰਗੀ ਤਰ੍ਹਾਂ ਚੈੱਕ। ਤੇ ਹੁਣ ਬਾਈ ਜੇ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਇਹਦੀ?
ਇੱਕ ਲੱਖ ਤਰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹੈ?
ਇੱਕ ਤਰਤਾਲੀ ਸੌ ਰੁਪਏ।
ਇੱਕ ਤਰਤਾਲੀ।
ਹਾਂਜੀ।
ਤੇ ਲੈਣ ਦੇਣ ਕਿੰਨੇ ਚ ਕਰ ਲੋਗੇ?
ਇੱਕ ਤੀਹ 'ਚ ਜੀ।
ਇੱਕ ਤੀਹ ਚ?
ਹਾਂਜੀ।
ਇੱਕ ਤੀਹ ਦੇ ਵਿੱਚ ਬਾਈ ਆਹ ਜਿਹੜਾ ਸਟੈਂਡਰਡ ਆ, ਉਹ ਤੁਸੀਂ ਲੈ ਕੇ ਜਾ ਸਕਦੇ ਹੋ। ਇੱਕ ਤੀਹ ਦੇ ਵਿੱਚੋਂ ਵੀ ਬਾਈ ਵਰਗੇ ਮੌਕੇ ਦੇ ਉੱਪਰ ਹੋਰ ਮਾਨਤਾਨ ਕਰ ਦੇਣਗੇ। ਲੈ ਬਾਈ ਪ੍ਰਧਾਨ, ਹੁਣ ਆਪਦਾ ਨੰਬਰ ਬੋਲ ਦੇ।
ਮੇਰਾ ਨੰਬ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਅਠਵੰਜਾ ਅਠੱਤੀ ਦੋ ਸੌ ਪੱਚੀ ਜੀ।
ਠੀਕ ਆ ਬਾਈ, ਕੀ ਨਾਂ ਸੀਗਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ ਬਾਈ।
ਹਾਂਜੀ, ਮੇਰਾ ਆਪਦਾ ਵੀ ਇੱਕ ਚੈਨਲ ਆ ਜੀ, ਫੇਸਬੁੱਕ, YouTube, Instagram ਜੀ, ਸਰਾਂ ਟਰੈਕਟਰਸ ਜੀ।
ਠੀਕ ਆ ਬਾਈ। ਲੈ ਬਈ, ਬਾਈ ਦਾ ਜਿਹੜਾ ਚੈਨਲ ਆ, ਉਹ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਾਈ ਵਰਗੇ ਵੀਡੀਓ ਪਾਉਂਦੇ ਰਹਿੰਦੇ ਆ। ਜਿੰਨੇ ਟਰੈਕਟਰ ਬਾਈ ਵਰਗੇ ਨੇ ਹੈਗੇ ਸੀਗੇ, ਸੱਤ ਟਰੈਕਟਰ ਸੀ ਨਾ?
ਹਾਂਜੀ।
ਸੱਤ ਟਰੈਕਟਰ ਸੀ, ਸੱਤੇ ਦਿਖਾਤੇ ਬਾਈ। ਠੀਕ ਆ, ਰੇਟਾਂ ਦੇ ਉੱਪਰ ਕੋਈ ਇਹ ਨਹੀਂ ਵੀ ਪੱਥਰ ਦੇ ਉੱਪਰ ਲਕੀਰ ਆ, ਰੇਟ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ। ਤੇ ਜਿਹੜੇ ਵੀ ਵੀਰ ਭਾਈ ਨੇ ਜਿਹੜਾ ਨੰਬਰ ਜਿਹੜੇ ਵੀ ਵੀਰ ਭਾਈ ਨੇ ਟਰੈਕਟਰ ਲੈਣੇ ਹੋਏ, ਬਾਈ ਵਰਗਾ ਇਹਨਾਂ ਦਾ ਸੰਪਰਕ ਤੁਸੀਂ ਕਰ ਸਕਦੇ ਹੋ। ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।